ਕਹਿੰਦੇ ਨੇ ਥੋੜਾ ਪ੍ਰਕਾਸ਼ ਵਧਿਆ, ਮੂਸਾ ਤਿੰਨ ਦਿਨ ਬੇਹੋਸ਼ ਪਿਆ ਰਿਹਾ। ਇਤਿਹਾਸ ਹੈ। ਇੱਕ ਪੁਜਾਰੀ ਦਾ ਪੁੱਤਰ ਪੁਜਾਰੀ ਆਉਂਦਾ ਸੀ ਔਰ ਪੂਜਾ ਪਾਠ ਦੇ ਮਾਮਲੇ 'ਚ, ਧਰਮ ਗ੍ਰੰਥਾਂ ਦੇ ਗਿਆਨ ਦੇ ਮਾਮਲੇ 'ਚ ਉਹ ਪਿਓ ਅੱਗੇ ਹੀ ਆਉਂਦਾ ਸੀ। ਤੋ ਪਿਓ ਦਾ ਸਤਿਕਾਰ ਸੀ, ਪਿਤਾ ਦਾ ਸਨਮਾਨ ਸੀ, ਆਪਣੇ ਤੋਂ ਵੱਡੇ ਦਾ ਸਨਮਾਨ ਸੀ। ਇਸ ਸਦੀ ਦੇ ਵਿੱਚ, ਇਸ ਵੀਹਵੀਂ ਸਦੀ ਦੇ ਵਿੱਚ ਪੀੜ੍ਹੀ ਅੰਤਰਾਲ ਪੈਦਾ ਹੋ ਗਿਆ ਹੈ, ਮਾਂ-ਬਾਪ ਦਾ ਸਤਿਕਾਰ ਨਹੀਂ। ਕਾਰਨ ਪੁੱਤਰ ਕੁਝ ਨਵੀਆਂ ਖਬਰਾਂ ਲੈ ਕੇ ਆਇਆ ਹੈ, ਨਵੀਂ ਵਿੱਦਿਆ ਲੈ ਕੇ ਆ ਗਿਆ, ਨਵਾਂ ਗਿਆਨ ਲੈ ਕੇ ਆ ਗਿਆ ਜੋ ਪਿਓ ਕੋਲ ਨਹੀਂ ਹੈ। ਚੰਦ ਸਦੀਆਂ ਪਹਿਲੇ ਨਾ ਇਹ ਕਾਲਜ ਸਨ, ਨਾ ਇਹ ਵਿਸ਼ਵ ਵਿਦਿਆਲੇ ਸਨ, ਨਾ ਸਕੂਲ ਸਨ। ਕ੍ਰਿਸ਼ਨ ਦੇ ਜ਼ਮਾਨੇ 'ਚ ਵੀ ਨਹੀਂ ਸਨ। ਕ੍ਰਿਸ਼ਨ ਨੇ ਪੜ੍ਹਨਾ ਸੀ ਸ਼ਾਸਤਰ ਵਿੱਦਿਆ ਨੂੰ ਤੇ ਸ਼ਸਤਰ ਵਿੱਦਿਆ ਨੂੰ। ਪਤਾ ਹੈ ਮਥੁਰਾ ਤੋਂ ਜਾਣਾ ਪਿਆ ਉਹਨਾਂ ਨੂੰ ਅਵੰਤਿਕਾ ਉਜੈਨ ਦੇ ਵਿੱਚ। ਤੋ ਮਥੁਰਾ ਤੋਂ ਉਜੈਨ ਪੰਜ ਸੌ ਮੀਲ ਹੈ। ਇਹਦਾ ਮਤਲਬ ਪੰਜ ਸੌ ਮੀਲ ਵਿਚਕਾਰ ਕੋਈ ਵਿਦਿਆਲਾ ਨਹੀਂ ਸੀ। ਸੈਂਕੜੇ ਸ਼ਹਿਰ ਵਿੱਚੇ ਪੈਂਦੇ ਨੇ, ਵਿਦਿਆਲਾ ਸਿਰਫ ਉਜੈਨ ਦੇ ਸੀ। ਪੰਜ ਸੌ ਮੀਲ, ਹਜ਼ਾਰ ਮੀਲ ਦੂਰ ਦੂਰ ਸੰਪੰਨ ਘਰਾਣਿਆਂ ਦੇ ਬੱਚੇ, ਉਹ ਵੀ ਰਾਜ ਘਰਾਣਿਆਂ ਦੇ ਬੱਚੇ, ਕ੍ਰਿਸ਼ਨ ਰਾਜ ਘਰਾਣੇ ਦਾ ਸੀ, ਪੜ੍ਹਨ ਦੇ ਸਫਲ ਹੋ ਜਾਂਦੇ ਸਨ, ਬਾਕੀ ਦੁਨੀਆ ਅਨਪੜ੍ਹ ਰਹਿ ਜਾਂਦੀ ਸੀ। ਆਮ ਬੱਚੇ ਕਿਰਤ ਆਪਣੇ ਪਿਓ ਤੋਂ ਸਿੱਖਦੇ ਸਨ, ਚਾਹੇ ਕਪੜਾ ਬਣਾਉਣਾ ਹੈ, ਚਾਹੇ ਲੋਹਾ ਘੜਨਾ ਹੈ, ਚਾਹੇ ਸੋਨਾ ਘੜਨਾ ਹੈ, ਚਾਹੇ ਪਿੱਤਲ ਘੜ ਕੇ ਭਾਂਡੇ ਬਣਾਉਣੇ ਨੇ, ਚਾਹੇ ਮਿੱਟੀ ਨੂੰ ਜੋ ਹੈ ਗੁੰਨ ਕੇ ਘੜੇ ਬਣਾਉਣੇ ਨੇ ਤੇ ਪਿਆਲੇ ਬਣਾਉਣੇ ਨੇ, ਚਾਹੇ ਲੱਕੜ ਨੂੰ ਘੜ ਕੇ ਤਾਂ ਉਹਨੂੰ ਸਵਾਰਨਾ ਹੈ ਤੇ ਸ਼ਿੰਗਾਰਨਾ ਹੈ, ਚਾਹੇ ਕੋਈ ਰਾਜ ਮਿਸਤਰੀ ਆਉਂਦਾ ਸੀ ਤੇ ਚਾਹੇ ਇੱਟਾਂ ਬਣਾਉਣ ਦਾ ਕੰਮ ਹੈ। ਹਰ ਬੱਚਾ ਆਪਣੇ ਪਿਓ ਤੋਂ ਸਿੱਖਦਾ ਸੀ। ਉਸ ਦਾ ਪਿਓ ਹਰ ਹਾਲਤ ਵਿੱਚ ਉਸ ਤੋਂ ਅੱਗੇ ਸੀ, ਤੋ ਪਿਓ ਦਾ ਸਨਮਾਨ ਸੀ। ਅੱਜ ਇਹ ਵਿਸ਼ਵ ਵਿਦਿਆਲੇ, ਇਹ ਕਾਲਜ, ਇਹ ਸਕੂਲ, ਬੱਚਾ ਨਵੀਂ ਗੱਲ ਲੈ ਕੇ ਆ ਗਿਆ ਜੋ ਪਿਓ ਕੋਲ ਨਹੀਂ ਹੈ, ਦਾਦੇ ਕੋਲ ਨਹੀਂ ਹੈ, ਮਾਂ ਕੋਲ ਨਹੀਂ ਹੈ। ਔਰ ਬੱਚੇ ਦੀ ਦ੍ਰਿਸ਼ਟੀ 'ਚ ਪਿਓ ਬਿਲਕੁਲ ਅਗਿਆਨੀ ਹੈ, ਇਹ ਗ੍ਰਹਿ ਨਛੱਤਰਾਂ ਨੂੰ ਨਹੀਂ ਸਮਝਦਾ, ਇਹਦੇ ਕੋਲ ਪਾਣੀ ਦੀ ਜਾਣਕਾਰੀ ਨਹੀਂ ਹੈ, ਇਹਦੇ ਕੋਲ ਜ਼ਮੀਨ ਦਾ ਬੋਧ ਨਹੀਂ ਹੈ। ਇਹ ਕੋਈ ਮੇਰਾ ਪਿਓ ਬਨਸਪਤੀ ਸ਼ਾਸਤਰੀ ਨਹੀਂ ਹੈ, ਬਨਸਪਤੀ ਦੇ ਸੰਬੰਧ ਵਿੱਚ ਨਹੀਂ ਜਾਣਦਾ, ਕੁਝ ਵੀ ਨਹੀਂ ਇਸ ਨੂੰ ਪਤਾ। ਇਹਦੇ ਕੋਲ ਕੋਈ ਸਰੀਰ ਦੀ ਜਾਣਕਾਰੀ ਨਹੀਂ ਹੈ। ਤੂੰ ਦੇਖਦਾ ਹੈ ਪਿਓ ਤੇ ਮੇਰਾ ਹਰ ਹਾਲਤ ਜੋ ਹੈ ਪਿੱਛੇ ਹੈ, ਤੇ ਜੋ ਪਿੱਛੇ ਹੈ ਉਸ ਦੇ ਲਈ ਮਨ ਦੇ ਸਨਮਾਨ ਨਹੀਂ ਰਹਿੰਦਾ, ਇੱਜ਼ਤ ਨਹੀਂ ਰਹਿੰਦੀ। ਬਗੌਰ ਮੁਤਾਲਾ ਕਰ ਲੈਣਾ। ਰਸਮੀ ਤੌਰ ਤੇ ਅਗਰ ਪਿਓ ਨੇ ਮੱਥਾ ਜੋ ਹੈ ਪਿਓ ਦੇ ਅੱਗੋਂ ਮੱਥਾ ਵੀ ਟੇਕ ਦਿੱਤਾ ਬੱਚੇ ਨੇ, ਯਕੀਨ ਜਾਣੋ ਉਸ ਮੱਥਾ ਟੇਕਣ ਦੇ ਵਿੱਚ ਵੀ ਇਨਕਾਰ ਹੈ ਕਿ ਪਿਓ ਤੂੰ ਇਸ ਯੋਗ ਨਹੀਂ ਹੈ ਕਿ ਤੈਨੂੰ ਮੈਂ ਮੱਥਾ ਟੇਕਾਂ।
ਔਖੇ ਨਾ ਹੋਣਾ, ਬਿਲਕੁਲ ਸਹੀ ਹੈ। ਇਸ ਸਦੀ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਨੌਜਵਾਨ ਪਨੀਰੀ ਦੇ ਅੰਦਰ ਬਜ਼ੁਰਗਾਂ ਦੇ ਪ੍ਰਤੀ ਸਨਮਾਨ ਘਟ ਗਿਆ। ਨੌਜਵਾਨ ਨਵੀਂ ਜਾਣਕਾਰੀ ਲੈ ਕੇ ਆ ਗਿਆ ਕਾਲਜ ਤੋਂ, ਵਿਸ਼ਵ ਵਿਦਿਆਲਿਆਂ ਤੋਂ, ਸਕੂਲਾਂ ਤੋਂ, ਜੋ ਪਿਓ ਨੂੰ ਪਤਾ ਹੀ ਕੋਈ ਨਹੀਂ। ਔਰ ਉਹ ਬੱਚਾ ਆਪਣੇ ਅਚੇਤਨ ਮਨ ਦੇ ਸਮਝਦਾ ਪਿਓ ਨਾਲੋਂ ਮੈਂ ਅੱਗੇ ਹਾਂ। ਸ਼ੇਖ ਸਾਦੀ ਸਾਹਿਬ ਕਿਹਾ ਕਰਦੇ ਸਨ, ਐ ਬੰਦੇ, ਜੇ ਤੂੰ ਮੇਰਾ ਮਸਤਕ ਆਪਣੇ ਕਦਮਾਂ ਤੇ ਦੇਖਣਾ ਚਾਹੁੰਦਾ ਹੈ ਤਾਂ ਕਮ ਸੇ ਕਮ ਤੇਰੇ ਕਦਮ ਇਤਨੇ ਤੇ ਉੱਚੇ ਹੋਣੇ ਚਾਹੀਦੇ ਨੇ ਜਿਤਨਾ ਮੇਰਾ ਮਸਤਕ ਹੈ। ਮੈਂ ਲਫ਼ਜ਼ ਫਿਰ ਦੁਹਰਾ ਦਿਆਂ, ਐ ਮਨੁੱਖ, ਜੇ ਤੂੰ ਮੇਰਾ ਮਸਤਕ ਆਪਣੇ ਕਦਮਾਂ ਤੇ ਦੇਖਣਾ ਚਾਹੁੰਦਾ ਹੈ ਤਾਂ ਕਮ ਸੇ ਕਮ ਤੇਰੇ ਕਦਮ ਇਤਨੇ ਤੇ ਉੱਚੇ ਹੋਣੇ ਚਾਹੀਦੇ ਨੇ ਜਿਤਨਾ ਮੇਰਾ ਮੱਥਾ ਹੈ। ਜਿੱਥੇ ਮੇਰੇ ਕਦਮ ਟਿਕੇ ਹੋਏ ਨੇ ਉੱਥੇ ਹੀ ਤੇਰੇ ਕਦਮ ਨੇ। ਮੈਂ ਕਿਉਂ ਮੱਥਾ ਟੇਕਾਂ, ਮੈਨੂੰ ਕੀ ਲੋੜ ਹੈ, ਮੈਂ ਕਿਉਂ ਸਜਦਾ ਕਰਾਂ? ਤੂੰ ਵੀ ਉੱਥੇ ਖੜਾ ਜਿੱਥੇ ਮੈਂ ਖੜਾ। ਪਰ ਬੱਚਾ ਸਮਝਦਾ ਹੈ ਕਿ ਉਹ ਉੱਥੇ ਵੀ ਨਹੀਂ ਖੜਾ ਜਿੱਥੇ ਮੈਂ ਖੜਾ, ਮੈਂ ਤਾਂ ਬਹੁਤ ਅੱਗੇ ਲੰਘ ਗਿਆ, ਮੈਂ ਤਾਂ ਬਹੁਤ ਅੱਗੇ ਲੰਘ ਗਿਆ। ਪਿਓ ਨੂੰ ਕੁਝ ਵੀ ਨਹੀਂ ਪਤਾ। ਇਸ ਤਰ੍ਹਾਂ ਪੀੜ੍ਹੀ ਅੰਤਰਾਲ ਖੜਾ ਹੋ ਗਿਆ। ਇਹਨੂੰ ਕਹਿੰਦੇ ਨੇ ਪੀੜ੍ਹੀ ਅੰਤਰਾਲ, ਜੋ ਪਹਿਲੇ ਨਹੀਂ ਸੀ, ਪਿਛਲੀਆਂ ਸਦੀਆਂ ਦੇ ਵਿੱਚ ਬਿਲਕੁਲ ਨਹੀਂ ਸੀ ਪੀੜ੍ਹੀ ਅੰਤਰਾਲ। ਬੱਚਿਆਂ ਤੇ ਮਾਂ-ਬਾਪ ਦੇ ਵਿੱਚ ਕੋਈ ਅੰਤਰਾ ਨਹੀਂ ਸੀ, ਕੋਈ ਇਤਨਾ ਗੈਪ ਨਹੀਂ ਸੀ ਜੋ ਅੱਜ ਹੈ। ਬੱਚੇ ਨਵੀਂ ਜਾਣਕਾਰੀ ਲੈ ਕੇ ਆ ਗਏ ਨੇ, ਨਵੀਂ ਸੂਝ-ਬੂਝ ਲੈ ਕੇ ਆ ਗਏ ਨੇ। ਵਿਗਿਆਨ ਨੇ ਇਤਨੀ ਤੇਜ਼ੀ ਦਿਖਾਈ ਹੈ ਕਿ ਅੱਜ ਦੇ ਬੱਚੇ ਬਹੁਤ ਤੇਜ਼ੀ ਨਾਲ ਅੱਗੇ ਵਧ ਗਏ। ਵਿਗਿਆਨ ਬੜਾ ਤੇਜ਼ੀ ਨਾਲ ਵਧਿਆ ਹੈ, ਬਹੁਤ ਤੇਜ਼ੀ ਨਾਲ। ਹਰ ਸਾਲ ਦੇ ਵਿੱਚ ਕੋਈ ਨਵੀਂ ਖੋਜ, ਕੋਈ ਨਵੀਂ ਗੱਲ, ਕੋਈ ਨਵੇਂ ਸਿਧਾਂਤ, ਕੋਈ ਜੋ ਹੈ ਨਵੇਂ ਧਮਾਕੇ। ਬੱਚੇ ਸਾਰੀ ਰੋਸ਼ਨੀ ਲੈ ਕੇ ਆ ਰਹੇ ਨੇ, ਬੱਚੇ ਸਾਰੀ ਸੂਝ-ਬੂਝ ਲੈ ਕੇ ਆ ਰਹੇ ਨੇ ਸਕੂਲ ਦੇ ਚੋਂ, ਕਾਲਜ ਦੇ ਚੋਂ, ਵਿਸ਼ਵ ਵਿਦਿਆਲਿਆਂ ਦੇ ਚੋਂ। ਪਿਓ ਕੋਲ ਨਹੀਂ ਹੈ। ਅੱਜ ਦਾ ਪਿਓ ਗਿਲਾ ਕਰਦਾ ਹੈ, ਬੱਚੇ ਦੇ ਮਨ ਦੇ ਸਤਿਕਾਰ ਨਹੀਂ ਰਿਹਾ, ਅੰਤਰਾਲ ਪੈਦਾ ਹੋ ਗਿਆ, ਬਹੁਤ ਵੱਡਾ ਅੰਤਰਾ ਪੈਦਾ ਹੋ ਗਿਆ। ਇਸ ਨਵੀਂ ਜਾਣਕਾਰੀ ਨੇ ਜੋ ਇੱਕ ਦੇਣ ਦੇ ਦਿੱਤੀ ਹੈ ਇਸ ਨਵੀਂ ਪਨੀਰੀ ਨੂੰ, ਜਿਸ ਦਾ ਕੋਈ ਸਬੂਤ ਨਹੀਂ, ਜਿਸ ਦਾ ਕੋਈ ਪ੍ਰਤੱਖ ਪ੍ਰਮਾਣ ਨਹੀਂ, ਉਹਨੂੰ ਮੰਨਣ ਦੀ ਕੀ ਲੋੜ ਹੈ? ਉਹਨੂੰ ਕਿਉਂ ਮੰਨੀਏ? ਕੋਈ ਪ੍ਰਤੱਖ ਪ੍ਰਮਾਣ, ਕੋਈ ਸਬੂਤ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਵਿਦੇਸ਼ਾਂ ਦੇ ਨਾਲੋਂ ਦੇਸ਼ ਦੇ ਜ਼ਿਆਦਾ ਨੌਜਵਾਨ ਇਨਕਾਰੀ ਨੇ।
ਅਜੇ ਮੈਂ ਦੇਖਦਾ ਹਾਂ ਵਿਦੇਸ਼ਾਂ ਦਾ ਜੋ ਮੈਂ ਭਰਮਣ ਦੋ ਸਾਲਾਂ ਤੋਂ ਹੁਣ ਆਰੰਭ ਕੀਤਾ ਹੈ, ਅਜੇ ਨੌਜਵਾਨ ਇਤਨਾ ਬਾਗੀ ਨਹੀਂ ਜੋ ਦੇਸ਼ ਦੇ ਨੌਜਵਾਨ ਬਾਗੀ ਨੇ ਧਰਮ ਤੋਂ। ਨਵੀਂ ਸਿੱਖਿਆ ਲੈ ਕੇ ਆ ਗਏ, ਨਵਾਂ ਗਿਆਨ ਲੈ ਕੇ ਆ ਗਏ, ਨਵਾਂ ਵਿਗਿਆਨ ਲੈ ਕੇ ਆ ਗਏ ਨੇ ਔਰ ਕਹਿੰਦੇ ਨੇ ਸਾਡੀ ਸਮਝ ਤੇ ਪ੍ਰਮਾਤਮਾ ਪੂਰਾ ਨਹੀਂ ਉਤਰਦਾ। ਕੌਣ ਦੱਸੇ ਉਹਨਾਂ ਨੂੰ ਤੁਹਾਡੀ ਸਮਝ ਤੇ ਪੂਰਾ ਨਹੀਂ ਉਤਰੇਗਾ? ਤੁਹਾਡੀ ਸਮਝ ਹੈ ਇੱਕ ਪਿਆਲਾ ਤੇ ਪਰਮਾਤਮਾ ਹੈ ਸਾਗਰ, ਉਹ ਸਾਗਰ ਇਸ ਪਿਆਲੇ 'ਚ ਕਿਸ ਤਰ੍ਹਾਂ ਆਵੇਗਾ, ਕਿਵੇਂ ਆਵੇਗਾ? ਤੇ ਇਹ ਖੜੇ ਨੇ ਇੱਥੇ ਕਿ ਸਾਗਰ ਪਿਆਲੇ 'ਚ ਆਵੇ ਤੇ ਅਸੀਂ ਮੰਨ ਲਈਏ ਸਾਗਰ ਹੈ। ਜੋ ਸਾਡੀ ਸਮਝ ਦੇ 'ਚ ਆ ਗਿਆ ਉਹ ਹੈ, ਜੋ ਸਾਡੀ ਸਮਝ ਦੇ 'ਚ ਨਹੀਂ ਆਇਆ ਉਹ ਨਹੀਂ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਤੂੰ ਕਿਤਨਾ ਵੀ ਸਮਝਣ ਦੀ ਕੋਸ਼ਿਸ਼ ਕਰ, ਨਹੀਂ ਸਮਝ ਸਕੇਗਾ। ਪਰਮਾਤਮਾ ਦੇ ਜੋ ਹੈ ਸੰਬੰਧ ਵਿੱਚ ਤੂੰ ਕਤਈ ਗਿਆਨੀ ਨਹੀਂ, ਹਮੇਸ਼ਾ ਅਗਿਆਨੀ ਰਹੇਗਾ, ਹਮੇਸ਼ਾ। ਔਰ ਪਰਮਾਤਮਾ ਦੇ ਸਾਹਮਣੇ ਆਪਣਾ ਅਗਿਆਨ ਹੀ ਜ਼ਾਹਿਰ ਕਰੀਂ, ਆਪਣਾ ਗਿਆਨ ਨਹੀਂ। ਅਗਰ ਸੂਰਜ ਦੇ ਸਾਹਮਣੇ ਇੱਕ ਟਿਮਟਿਮਾਂਦਾ ਹੋਇਆ ਚਿਰਾਗ ਆਪਣੀ ਰੋਸ਼ਨੀ ਦੀ ਤਾਰੀਫ ਕਰੇ, ਮਹਿਮਾ ਬਖਾਨ ਕਰੇ, ਤੇ ਉਸ ਦੀ ਮੂਰਖਤਾ ਹੋਵੇਗੀ। ਅਵਲ ਤੇ ਉਸ ਦੀ ਰੋਸ਼ਨੀ ਵੀ ਸੂਰਜ ਦੀ ਰੋਸ਼ਨੀ ਹੈ ਤੇ ਉਹਦੇ ਸਾਹਮਣੇ ਇਸ ਦੀ ਜੋ ਹੈ ਵੁਕਤ ਕੀ ਹੈ। ਅਵਲ ਤੇ ਮਨੁੱਖ ਦਾ ਗਿਆਨ ਵੀ ਮਨੁੱਖ ਦੇ ਦਿਮਾਗ ਕਰਕੇ ਹੈ ਤੇ ਦਿਮਾਗ ਪਰਮਾਤਮਾ ਦੀ ਦੇਣ। ਇਹ ਦੀਵੇ 'ਚ ਰੋਸ਼ਨੀ ਵੀ ਉਸੇ ਸੂਰਜ ਦੀ ਹੈ। ਪਰ ਦੀਵਾ ਹੰਕਾਰ ਕਰ ਸਕਦਾ ਹੈ, ਰੋਸ਼ਨੀ ਮੇਰੀ, ਇਹ ਚਾਨਣਾ ਜੋ ਹੈ ਮੇਰਾ, ਔਰ ਜੋ ਮੈਨੂੰ ਦਿਖਾਈ ਦਿੰਦਾ ਉਹ ਹੀ ਹੈ, ਬਾਕੀ ਨਹੀਂ ਹੈ। ਤੇ ਦੀਵੇ ਦੀ ਰੋਸ਼ਨੀ ਸੀਮਤ ਹੈ। ਕਿੰਨਾ ਕੁ ਦੀਵੇ ਦੀ ਰੋਸ਼ਨੀ ਦਿਖਾਈ ਦੇਵੇਗਾ ਤੈਨੂੰ? ਜਿੰਨਾ ਦਿਖਾਈ ਦੇ ਰਿਹਾ ਹੈ ਉਸੇ ਨੂੰ ਤੂੰ ਮੰਨਦਾ ਹੈ, ਜਿਤਨਾ ਤੇਰੀ ਸਮਝ ਚ ਆ ਗਿਆ ਹੈ ਉਤਨਾ ਤੂੰ ਕਬੂਲ ਕਰਦਾ ਹੈ, ਬਾਕੀ ਨਹੀਂ। ਉਹ ਤੇ ਅਸੀਮ ਹੈ, ਜਿਤਨਾ ਵੀ ਤੂੰ ਸਮਝਣ ਦੀ ਕੋਸ਼ਿਸ਼ ਕਰ ਨਹੀਂ ਸਮਝ ਸਕੇਗਾ। ਸੁਕਰਾਤ ਕਹਿੰਦੇ ਨੇ ਜਦ ਮੈਂ ਬੱਚਾ ਸੀ, ਨਾਬਾਲਗ, ਬੱਚਿਆਂ ਦੇ ਵਿੱਚ ਬੈਠ ਕੇ ਮੈਂ ਦਾਅਵਾ ਕਰਦਾ ਹੁੰਦਾ ਸੀ ਕਿ ਮੈਂ ਸਭ ਕੁਝ ਜਾਣਦਾ, ਮੈਨੂੰ ਸਭ ਕੁਝ ਪਤਾ ਹੈ। ਪਦਾਰਥ ਦੇ ਸੰਬੰਧ ਵਿੱਚ, ਪਰਮਾਤਮਾ ਦੇ ਸੰਬੰਧ ਵਿੱਚ, ਕਲਾ ਦੇ ਸੰਬੰਧ ਵਿੱਚ ਕੁਝ ਵੀ ਪੁੱਛ ਲਓ, ਮੈਂ ਦੱਸਦਾ। ਸੁਕਰਾਤ ਕਹਿੰਦੇ ਨੇ ਜਦ ਮੈਂ ਜਵਾਨ ਹੋਇਆ ਤਾਂ ਜਵਾਨਾਂ ਦੀ ਮਹਿਫਿਲ ਵਿੱਚ ਬੈਠ ਕੇ ਮੈਨੂੰ ਕਹਿਣਾ ਪਿਆ ਕੁਝ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ। ਔਰ ਇਹੀ ਸੁਕਰਾਤ ਕਹਿੰਦਾ ਅੱਜ ਮੈਂ ਬੁੱਢਾ ਹੋ ਗਿਆ ਔਰ ਮੈਂ ਉੱਚੀ ਆਵਾਜ਼ ਨਾਲ ਕਹਿ ਰਿਹਾ ਕਿ ਮੈਂ ਕੁਝ ਵੀ ਨਹੀਂ ਜਾਣਦਾ, ਮੈਨੂੰ ਕੁਝ ਵੀ ਨਹੀਂ ਪਤਾ। ਅਥਾਹ ਸਾਗਰ ਦੇ ਚੋਂ ਇੱਕ ਚਮਚ ਪਾਣੀ ਦੀ ਮਿਲ ਗਈ ਤੇ ਕੀ ਮਿਲੀ? ਕੁਝ ਵੀ ਨਹੀਂ।
ਇਸ ਸੰਬੰਧ ਵਿੱਚ ਮੈਂ ਇੱਕ ਕਹਾਣੀ ਅਕਸਰ ਕਹਿੰਦਾ ਹੁੰਦਾ, ਕਹਿ ਦਿਆਂ ਗੱਲ ਸਪਸ਼ਟ ਹੋ ਜਾਏਗੀ। ਇਹ ਬਜ਼ੁਰਗ, ਇਹ ਦਾਰਸ਼ਨਿਕ, ਇਹ ਚਿੰਤਕ ਸੁਕਰਾਤ ਏਥਨ ਦੇ ਸਾਗਰ ਦੇ ਤੱਟ ਤੇ ਟਹਿਲ ਰਿਹਾ ਹੈ। ਟਹਿਲਦਿਆਂ ਟਹਿਲਦਿਆਂ ਇਹਦੇ ਕੰਨਾਂ ਵਿੱਚ ਰੋਣ ਦੀ ਆਵਾਜ਼ ਪਈ। ਇਸ ਤਰ੍ਹਾਂ ਦੇ ਪੁਰਸ਼ਾਂ ਦੇ ਹਿਰਦੇ ਬੜੇ ਕੋਮਲ ਹੁੰਦੇ ਨੇ ਕਿ ਕਿਸੇ ਦਾ ਰੋਣਾ ਬਰਦਾਸ਼ਤ ਨਹੀਂ ਕਰ ਸਕਦੇ। ਨੇੜੇ ਗਏ, ਇੱਕ ਬੱਚਾ ਸੀ, ਰੋ ਰਿਹਾ ਸੀ। ਉਹਦੇ ਸਿਰ ਤੇ ਹੱਥ ਰੱਖਿਆ, ਆਖਿਆ, ਮੇਰੇ ਬੇਟੇ ਕਿਉਂ ਰੋ ਰਹੇ ਹੈ, ਕੀ ਚਾਹੀਦਾ ਹੈ? ਉਹ ਬੱਚਾ ਬੜੀ ਮਾਸੂਮੀਅਤ ਨਾਲ, ਉਹਦੇ ਹੱਥ 'ਚ ਪਿਆਲਾ ਸੀ, ਸੁਕਰਾਤ ਦੇ ਸਾਹਮਣੇ ਕਰਦਾ ਹੈ। ਕਹਿੰਦਾ, ਬਾਬਾ ਮੈਂ ਥੱਕ ਗਿਆ ਇਸ ਸਮੁੰਦਰ ਨੂੰ ਪਿਆਲੇ ਦੇ ਵਿੱਚ ਭਰਦਿਆਂ ਭਰਦਿਆਂ, ਮੇਰੇ ਪਿਆਲੇ 'ਚ ਨਹੀਂ ਆਉਂਦਾ, ਤੂੰ ਭਰ ਦੇ, ਇਹ ਸਾਰਾ ਸਾਗਰ ਮੇਰੇ ਪਿਆਲੇ 'ਚ ਭਰ ਦੇ, ਮੈਂ ਤੇ ਥੱਕ ਗਿਆ, ਮੇਰੇ ਕੋਲ ਨਹੀਂ ਆਉਂਦਾ। ਇਹ ਸਮੁੰਦਰ ਬਚ ਰਹਿੰਦਾ, ਕਿਉਂ ਬਚਦਾ ਹੈ? ਇਹ ਮੇਰੇ ਪਿਆਲੇ 'ਚ ਆਣਾ ਚਾਹੀਦਾ ਹੈ। ਥੱਕ ਗਿਆ ਮੈਂ, ਇਸ ਵਾਸਤੇ ਰੋ ਰਿਹਾ। ਕਹਿੰਦੇ ਨੇ ਸੁਕਰਾਤ ਵੀ ਰੋਣ ਲੱਗ ਪਏ ਜ਼ਾਰੋ ਜ਼ਾਰ। ਬੱਚੇ ਨਾਲੋਂ ਵੀ ਉੱਚੀ ਢਾਹ ਨਿਕਲ ਗਈ ਸੁਕਰਾਤ ਦੇ। ਮਨੁੱਖ ਦੀ ਆਦ ਭਾਸ਼ਾ ਹੈ ਹੱਸਣਾ ਤੇ ਰੋਣਾ, ਬਾਕੀ ਬੋਲਣਾ ਚਾਲਣਾ ਬਾਅਦ ਵਿੱਚ ਜਨਮ ਹੋਇਆ ਹੈ। ਮਨੁੱਖ ਅਨੰਤ ਕਾਲ ਤੱਕ ਨਹੀਂ ਬੋਲਦਾ ਰਿਹਾ, ਖੁਸ਼ੀ ਨੂੰ ਪ੍ਰਗਟ ਕਰਦਾ ਰਿਹਾ ਹੈ ਹੱਸ ਕੇ, ਦੁੱਖ ਨੂੰ ਪ੍ਰਗਟ ਕਰਦਾ ਰਿਹਾ ਰੋ ਕੇ, ਬਸ ਇਹੀ ਭਾਸ਼ਾ ਸੀ ਇਹਦੇ ਕੋਲ। ਔਰ ਜਨਮ ਸਮੇਂ ਮਨੁੱਖੀ ਬੱਚੇ ਕੋਲ ਇਹੀ ਭਾਸ਼ਾ ਹੈ, ਹੱਸਣਾ ਤੇ ਰੋਣਾ, ਹੋਰ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਇਹ ਪ੍ਰਕਿਰਤੀ ਦੀ ਦੇਣ ਹੈ, ਪਰਮਾਤਮਾ ਤੋਂ ਲੈ ਕੇ ਆਇਆ ਹੈ ਹੱਸਣਾ ਤੇ ਰੋਣਾ। ਚੂੰਕਿ ਪਰਮਾਤਮਾ ਤੋਂ ਲੈ ਕੇ ਆਇਆ, ਬਾਕੀ ਬੋਲਣਾ ਚਾਲਣਾ ਤੇ ਇਸਨੇ ਆਬੋ ਹਵਾ ਦੇ ਮੁਤਾਬਕ, ਸੰਸਕਾਰਾਂ ਦੇ ਮੁਤਾਬਕ, ਮਾਹੌਲ ਦੇ ਮੁਤਾਬਕ ਸਿੱਖਿਆ ਹੈ। ਹੱਸਣਾ ਰੋਣਾ ਪਰਮਾਤਮਾ ਤੋਂ ਲੈ ਕੇ ਆਇਆ ਹੈ, ਇਸ ਵਾਸਤੇ ਸਾਰੀ ਦੁਨੀਆ ਦਾ ਹੱਸਣਾ ਤੇ ਰੋਣਾ ਇੱਕ ਹੈ। ਜਦ ਕੋਈ ਬੱਚਾ ਹੱਸ ਰਿਹਾ ਹੋਵੇ ਤੇ ਅਸੀਂ ਨਹੀਂ ਕਹਿੰਦੇ ਇੰਗਲਿਸ਼ ਦੇ 'ਚ ਹੱਸ ਰਿਹਾ, ਫ੍ਰੈਂਚ ਦੇ 'ਚ ਹੱਸ ਰਿਹਾ, ਪੰਜਾਬੀ ਦੇ 'ਚ ਹੱਸ ਰਿਹਾ, ਬੰਗਾਲੀ ਦੇ 'ਚ ਹੱਸ ਰਿਹਾ, ਸੰਸਕ੍ਰਿਤ ਦੇ 'ਚ ਹੱਸ ਰਿਹਾ ਜਾਂ ਪਰਸ਼ੀਅਨ ਦੇ 'ਚ ਹੱਸ ਰਿਹਾ, ਇਸ ਤਰ੍ਹਾਂ ਥੋੜ੍ਹੀ ਕਹਿੰਦੇ ਹਾਂ। ਔਰ ਜਦ ਰੋ ਰਿਹਾ ਹੋਵੇ ਤੇ ਅਸੀਂ ਆਖਿਆ ਇਸ ਤਰ੍ਹਾਂ ਬੰਗਾਲੀ ਦੇ 'ਚ ਹੱਸਦਾ ਪਿਆ, ਗੁਜਰਾਤੀ ਦੇ 'ਚ ਹੱਸ ਰਿਹਾ, ਮਰਾਠੀ ਦੇ 'ਚ ਹੱਸ ਰਿਹਾ ਕਿ ਸਿੰਧੀ ਦੇ 'ਚ ਹੱਸ ਰਿਹਾ, ਜਾਂ ਪੰਜਾਬੀ ਦੇ 'ਚ ਹੱਸ ਰਿਹਾ ਕਿ ਇੰਗਲਿਸ਼ ਦੇ 'ਚ ਹੱਸ ਰਿਹਾ। ਔਰ ਸਮਝ 'ਚ ਆ ਜਾਂਦਾ, ਹਰ ਇੱਕ ਦੇ ਸਮਝ 'ਚ ਆ ਜਾਂਦਾ ਰੋਣਾ, ਹਰ ਇੱਕ ਦੀ ਸਮਝ 'ਚ ਆ ਜਾਂਦਾ ਹਾਸਾ, ਪ੍ਰਭੂ ਦੀ ਦੇਣ, ਪਰਮਾਤਮਾ ਦੀ ਦੇਣ। ਬੁੱਢੇ ਸੁਕਰਾਤ ਦਾ ਰੋਣਾ ਵੀ ਬੱਚੇ ਦੀ ਸਮਝ 'ਚ ਆ ਗਿਆ ਵੀ ਮੇਰੀ ਤਰ੍ਹਾਂ ਇਹ ਵੀ ਦੁਖੀ ਹੈ। ਪਤਾ ਹੈ ਮਾਸੂਮ ਬੱਚਾ ਕੀ ਕਹਿੰਦਾ ਹੈ? ਬਾਬਾ ਇੰਜ ਜਾਪਦਾ ਹੈ ਤੂੰ ਵੀ ਮੇਰੀ ਤਰ੍ਹਾਂ ਪਿਆਲੇ ਦੇ ਸਮੁੰਦਰ ਨੂੰ ਭਰਨਾ ਚਾਹੁੰਦਾ ਹੈ, ਤੂੰ ਵੀ ਨਹੀਂ ਭਰ ਸਕਿਆ, ਤੂੰ ਵੀ ਮੇਰੀ ਤਰ੍ਹਾਂ ਰੋਣ ਲੱਗ ਪਿਆ।
ਕਹਿੰਦੇ ਨੇ ਹੱਸਦੇ ਹੋਏ ਦਾ ਰੋਂਦੇ ਹੋਏ ਨਾਲ ਤਾਲਮੇਲ ਨਹੀਂ ਬੈਠੇਗਾ, ਰੋਂਦੇ ਹੋਏ ਦਾ ਹੱਸਦੇ ਨਾਲ ਤਾਲਮੇਲ ਨਹੀਂ ਬੈਠੇਗਾ। ਰੋਂਦੇ ਹੋਏ ਮਨੁੱਖ ਦਾ ਰੋਂਦੇ ਹੋਏ ਨਾਲ ਤਾਲਮੇਲ ਬੈਠ ਜਾਏਗਾ, ਹੱਸਦੇ ਹੋਏ ਦਾ ਹੱਸਦੇ ਹੋਏ ਨਾਲ ਤਾਲਮੇਲ ਬੈਠ ਜਾਏਗਾ, ਫੌਰਨ ਬੈਠ ਜਾਏਗਾ। ਇੱਕ ਹੱਸ ਰਿਹਾ ਹੈ, ਇੱਕ ਰੋ ਰਿਹਾ ਹੈ, ਸੰਬੰਧ ਨਹੀਂ ਜੁੜੇਗਾ, ਕੁਝ ਵੀ ਨਹੀਂ ਜੁੜੇਗਾ। ਇੱਕ ਬਹੁਤ ਵੱਡੀ ਦੂਰੀ ਬਣੀ ਰਹੇਗੀ। ਹਾਸੇ ਦੇ ਵਿੱਚ ਹਾਸਾ ਲੀਨ ਹੋ ਸਕਦਾ ਹੈ, ਰੋਣੇ ਦੇ ਵਿੱਚ ਰੋਣਾ। ਇਹਨੂੰ ਕਹਿੰਦੇ ਨੇ ਸਜਾਤੀ ਮੇਲ ਹੋ ਸਕਦਾ ਹੈ, ਵਿਜਾਤੀ ਨਹੀਂ। ਬੱਚਾ ਪਹਿਲੇ ਹੀ ਰੋ ਰਿਹਾ ਸੀ, ਸੁਕਰਾਤ ਵੀ ਰੋਣ ਲੱਗ ਪਿਆ, ਤਾਲਮੇਲ ਬੈਠ ਗਿਆ, ਸੰਬੰਧ ਜੁੜ ਗਿਆ। ਇਹ ਬੱਚਾ ਕਹਿੰਦਾ, ਬਾਬਾ ਲੱਗਦਾ ਹੈ ਤੂੰ ਵੀ ਪਿਆਲੇ ਦੇ ਸਾਗਰ ਨੂੰ ਭਰਨਾ ਚਾਹੁੰਦਾ ਹੈ ਔਰ ਨਹੀਂ ਭਰ ਸਕਿਆ, ਰੋ ਰਿਹਾ ਹੈ, ਪਰ ਦੱਸ ਤੇ ਸਹੀ ਤੇਰਾ ਪਿਆਲਾ ਕਿੱਥੇ ਹੈ, ਕਿਧਰੇ ਸੁੱਟ ਆਇਆ? ਸੁਕਰਾਤ ਰੋਂਦਾ ਹੋਇਆ ਕਹਿ ਰਿਹਾ ਇਸ ਬੱਚੇ ਨੂੰ, ਨਹੀਂ ਮੇਰੇ ਬੇਟੇ, ਮੇਰਾ ਪਿਆਲਾ ਵੀ ਮੇਰੇ ਕੋਲ ਹੈ। ਤੂੰ ਇਸ ਸਾਗਰ ਨੂੰ ਪਿਆਲੇ ਦੇ ਵਿੱਚ ਭਰਨਾ ਚਾਹੁੰਦਾ ਹੈ, ਮੈਂ ਪੂਰੇ ਦੇ ਪੂਰੇ ਪਰਮਾਤਮਾ ਨੂੰ ਦਿਮਾਗ ਦੇ ਵਿੱਚ ਭਰਨਾ ਚਾਹੁੰਦਾ, ਸਿਰ ਦੇ ਵਿੱਚ ਭਰਨਾ ਚਾਹੁੰਦਾ। ਅੱਜ ਤੈਨੂੰ ਵੇਖ ਕੇ ਮੈਨੂੰ ਇੱਕ ਗਿਆਨ ਮਿਲਿਆ ਹੈ ਕਿ ਸਾਗਰ ਪਿਆਲੇ ਦੇ ਵਿੱਚ ਨਹੀਂ ਆਏਗਾ। ਇਹ ਵਿਅਰਥ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਆਪਣੇ ਆਪ ਨੂੰ ਥਕਾਣਾ ਨਹੀਂ ਚਾਹੀਦਾ, ਅਕਾਣਾ ਨਹੀਂ ਚਾਹੀਦਾ। ਇਹ ਸਾਗਰ ਪਿਆਲੇ ਦੇ ਵਿੱਚ ਨਹੀਂ ਆਏਗਾ। ਏਥਨ ਦਾ ਚੋਟੀ ਦਾ ਸਿਆਣਾ ਮਨੁੱਖ, ਦੁਨੀਆ ਜਿਸ ਨੂੰ ਪੂਜਦੀ ਸੀ, ਉਹਦੇ ਮੂੰਹੋਂ ਇਹ ਬੋਲ ਨਿਕਲੇ, ਸਾਗਰ ਪਿਆਲੇ ਦੇ ਵਿੱਚ ਨਹੀਂ ਆਏਗਾ। ਬੱਚੇ ਨੂੰ ਵੀ ਭਰੋਸਾ ਹੋ ਗਿਆ ਵੀ ਇੱਕ ਸਿਆਣਾ ਬੰਦਾ ਹੈ, ਇਸ ਤਰ੍ਹਾਂ ਕਹਿੰਦਾ ਹੈ ਤੇ ਚਲੋ ਨਹੀਂ ਕਰਦੇ ਆਪਾਂ, ਸਾਗਰ ਨੂੰ ਪਿਆਲੇ ਦੇ ਵਿੱਚ ਨਹੀਂ ਭਰਦੇ। ਪਰ ਉਸਨੇ ਭੋਲੇ ਸੁਭਾਅ ਦੇ ਵਿੱਚ ਇੱਕ ਹੋਰ ਘਟਨਾ ਕਰ ਦਿੱਤੀ। ਪਿਆਲਾ ਸਾਗਰ ਦੇ ਸੁੱਟ ਦਿੱਤਾ ਉਸ ਬੱਚੇ ਨੇ। ਆਖਿਆ, ਜਾ ਸਾਗਰ, ਜੇ ਤੂੰ ਮੇਰੇ ਪਿਆਲੇ 'ਚ ਨਹੀਂ ਆਉਂਦਾ ਤੇ ਨਾ ਸਹੀ, ਕਮ ਸੇ ਕਮ ਸਾਡਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਹੈ। ਕਹਿੰਦੇ ਨੇ ਸੰ ਇਸ ਸੁਕਰਾਤ ਨੇ ਉਸ ਬੱਚੇ ਦੇ ਅੱਗੋਂ ਡੰਡੋਤ ਕੀਤੀ, ਮੱਥਾ ਟੇਕਿਆ, ਆਖਿਆ, ਐ ਮੇਰੇ ਭੋਲੇ ਬੱਚੇ, ਲੱਗਦਾ ਹੈ ਖੁਦਾ ਤੇਰੇ ਅੰਦਰ ਬੈਠ ਕੇ ਮੈਨੂੰ ਕੁਝ ਗਿਆਨ ਦੇ ਗਿਆ। ਮੈਂ ਤੇ ਬੜੇ ਗ੍ਰੰਥ ਫਰੋਲੇ, ਮੈਂ ਤੇ ਮੁੱਦਤਾਂ ਦਾ ਸਿਰ ਖਪਾਈ ਕਰਦਾ ਪਿਆ, ਕੁਛ ਨਹੀਂ ਮੈਨੂੰ ਸਮਝ ਆਈ, ਪਰ ਅੱਜ ਤੇਰੀ ਇਸ ਭੋਲੀ ਘਟਨਾ ਤੋਂ ਮੈਨੂੰ ਬਹੁਤ ਵੱਡਾ ਗਿਆਨ ਮਿਲ ਗਿਆ ਹੈ। ਸਾਗਰ ਤੇ ਪਿਆਲੇ ਦੇ ਵਿੱਚ ਨਹੀਂ ਆਏਗਾ, ਪਿਆਲਾ ਸਾਗਰ ਦੇ ਵਿੱਚ ਆ ਸਕਦਾ ਹੈ। ਸਾਰੇ ਦਾ ਸਾਰਾ ਪਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ, ਪਰ ਮੈਂ ਸਾਰੇ ਦਾ ਸਾਰਾ ਉਹਦੇ ਚ ਲੀਨ ਹੋ ਸਕਦਾ। ਸਮਝ ਆ ਗਈ, ਪਤਾ ਚੱਲ ਗਿਆ।
ਇਹ ਸਾਰੇ ਦਾ ਸਾਰਾ ਸਾਗਰ ਮੇਰੇ ਪਿਆਲੇ 'ਚ ਨਹੀਂ ਆ ਸਕਦਾ, ਪਰ ਮੇਰੇ ਪਿਆਲੇ ਦਾ ਪਾਣੀ ਸਾਰੇ ਦਾ ਸਾਰਾ ਸਾਗਰ ਦੇ 'ਚ ਆ ਸਕਦਾ ਹੈ। ਸਾਰੇ ਦਾ ਸਾਰਾ ਪਰਮਾਤਮਾ ਤੇ ਮੇਰੇ 'ਚ ਨਹੀਂ ਪ੍ਰਗਟ ਹੋ ਸਕਦਾ। ਇਹ ਸੂਰਜ ਹੈ ਤੇ ਜੇ ਕੋਈ ਜ਼ਿੱਦ ਕਰੇ ਇਹ ਸੂਰਜ ਮੇਰੇ ਘਰ ਦੇ ਕਮਰੇ 'ਚ ਆਉਣਾ ਚਾਹੀਦਾ, ਮੇਰੇ ਨਾਲ ਬੈਠੇ, ਤੇ ਫਿਰ ਪੁੱਛਿਆ ਜਾ ਸਕਦਾ ਤੇਰਾ ਘਰ ਵੀ ਰਹਿ ਸਕੇਗਾ, ਤੂੰ ਰਹਿ ਸਕੇਗਾ ਤੇਰੇ ਕੋਲ ਆ ਕੇ ਬੈਠੇ? ਜ਼ਮੀਨ ਨਾਲੋਂ ਅਨੰਤ ਗੁਣਾ ਵੱਡਾ ਇਹ ਸੂਰਜ, ਲੱਖਾਂ ਮੀਲ ਦੀ ਦੂਰੀ ਤੇ ਵੀ ਕੋਈ ਵਸਤੂ ਹੋਵੇ ਤੇ ਭਸਮ ਹੋ ਜਾਏਗੀ। ਕਹਿੰਦੇ ਨੇ ਇਹ ਜ਼ਿੱਦ ਮੂਸਾ ਨੇ ਵੀ ਕੀਤੀ ਸੀ, ਯਹੂਦੀਆਂ ਦੇ ਪੈਗੰਬਰੀ ਪੁਰਸ਼ ਨੇ। ਉਹਨੇ ਆਖਿਆ ਖੁਦਾ ਇਹ ਛੋਟੀਆਂ ਛੋਟੀਆਂ ਝਾਂਕੀਆਂ ਕੀ ਦੇਣਾ ਤੂੰ? ਕਦੀ ਇੱਕ ਰੋਸ਼ਨੀ, ਕਦੀ ਦੂਜੀ ਰੋਸ਼ਨੀ, ਕਦੀ ਇੱਕ ਝਲਕ, ਕਦੀ ਦੂਜੀ ਝਲਕ ਮਿਲਦੀਆਂ ਨੇ ਅਭਿਆਸੀ ਲੋਕਾਂ ਨੂੰ। ਕਦੀ ਕੋਈ ਝਲਕ ਮਿਲ ਜਾਂਦੀ ਹੈ, ਕਦੀ ਕੋਈ ਝਲਕ ਮਿਲ ਜਾਂਦੀ ਹੈ। ਔਰ ਕਈ ਐਸੇ ਨੇ ਕਿ ਛੋਟੀ ਮੋਟੀ ਝਲਕ ਕੋਈ ਇੱਕ ਅੱਧ ਘਟੀ ਤੇ ਉਸ ਨੂੰ ਸਹਿਨ ਵੀ ਨਹੀਂ ਕਰ ਸਕਦੇ, ਬਰਦਾਸ਼ਤ ਵੀ ਨਹੀਂ ਕਰ ਸਕਦੇ, ਉਛਾਲਾ ਬੜਾ ਆ ਜਾਂਦਾ, ਥਾਂ ਥਾਂ ਤੇ ਪ੍ਰਗਟਾਵਾ ਵੀ ਬੜਾ ਕਰਨ ਲੱਗ ਪੈਂਦੇ। ਮੂਸਾ ਨੇ ਕਿਹਾ ਇਹ ਛੋਟੀ ਮੋਟੀ ਬਿਜਲੀ ਦੀ ਤਰ੍ਹਾਂ ਤੂੰ ਕੀ ਚਮਕਦਾ ਹੈ, ਜਿਵੇਂ ਬੱਦਲਾਂ ਦੇ ਚਮਕਦੀ ਹੈ? ਨਹੀਂ, ਕਹਿੰਦਾ ਪੂਰੇ ਦਾ ਪੂਰਾ ਪ੍ਰਗਟ ਹੋ ਮੇਰੇ ਸਾਹਮਣੇ। ਇਤਿਹਾਸ ਹੈ, ਅਲਹਾਮ ਹੋਇਆ ਮੂਸਾ ਜੇ ਮੈਂ ਪੂਰਾ ਪ੍ਰਗਟ ਹੋਇਆ ਫਿਰ ਤੂੰ ਨਹੀਂ ਰਹੇਗਾ, ਗੱਲ ਖਤਮ ਹੋ ਜਾਏਗੀ। ਤੇ ਮੂਸਾ ਜ਼ਿੱਦ ਕਰ ਬੈਠਾ, ਨਹੀਂ, ਇਹ ਜਿੰਨਾ ਨੂਰ ਮੈਂ ਦੇਖਦਾ ਪਿਆ ਅਗਰ ਇਤਨਾ ਹੀ ਹੈ ਤਾਂ ਤੇ ਮੈਂ ਆਪਣੇ ਆਪ ਨੂੰ ਤਸੱਲੀ ਨਾਲ ਸਮਝਾ ਲੈਣਾ, ਤੇ ਜੇ ਕੁਝ ਹੋਰ ਹੈ ਤਾਂ ਫਿਰ ਤੂੰ ਪੂਰਾ ਪ੍ਰਗਟ ਹੋ। ਅਲਹਾਮ ਹੋਇਆ, ਪੂਰਾ ਤੇ ਨਹੀਂ ਪ੍ਰਗਟ ਹੁੰਦੇ, ਪਰ ਥੋੜਾ ਜਿਹਾ ਨੂਰ ਵਧਾ ਦਿੰਦੇ ਆ, ਥੋੜਾ ਜਿਹਾ ਚਾਨਣਾ ਵਧਾ ਦਿੰਦੇ ਆ। ਕਹਿੰਦੇ ਨੇ ਥੋੜਾ ਪ੍ਰਕਾਸ਼ ਵਧਿਆ, ਮੂਸਾ ਤਿੰਨ ਦਿਨ ਬੇਹੋਸ਼ ਪਿਆ ਰਿਹਾ। ਇਤਿਹਾਸ ਹੈ, ਕੋਹ ਤੂਰ ਦੇ ਉੱਤੇ ਤਿੰਨ ਦਿਨ ਬੇਹੋਸ਼ ਪਿਆ ਰਿਹਾ। ਤੀਸਰੇ ਦਿਨ ਵੀ ਪਾਣੀ ਦੇ ਛਿੱਟੇ ਮਾਰ ਮਾਰ ਕੇ ਬੜੀ ਮੁਸ਼ਕਿਲ ਨਾਲ ਉਹਨਾਂ ਦੇ ਚੇਲਿਆਂ ਨੇ ਉਠਾਇਆ। ਤੇ ਉਠਾਉਂਦਿਆਂ ਪਤਾ ਕੀ ਆਖਿਆ ਇਸ ਮੂਸਾ ਨੇ? ਇਹਦੇ ਹੱਥ ਜੋੜੇ, ਕਹਿੰਦਾ ਖੁਦਾ ਉਤਨਾ ਹੀ ਨੂਰ ਰਹਿਣ ਦੇ ਜਿਤਨਾ ਮੈਂ ਸਹਿਨ ਕਰ ਸਕਦਾ, ਉਤਨਾ ਹੀ ਠੀਕ। ਤੂੰ ਤੇ ਅਥਾਹ ਹੈ, ਤੂੰ ਤੇ ਅਗੰਮ ਹੈ, ਮੈਂ ਇਤਨੀਆਂ ਅੱਖਾਂ ਕਿੱਥੋਂ ਲਿਆਵਾਂ ਕਿ ਸਾਰੇ ਦਾ ਸਾਰਾ ਨੂਰ ਵੇਖ ਸਕਾਂ, ਚਾਨਣਾ ਵੇਖ ਸਕਾਂ। ਤੂੰ ਤੇ ਅਥਾਹ ਸਾਗਰ ਹੈ, ਮੈਂ ਇੱਕ ਛੋਟੀ ਜਿਹੀ ਮਛਲੀ, ਇਹ ਸਾਰੇ ਦਾ ਸਾਰਾ ਕਿਵੇਂ ਪਾਣੀ ਨਾਪਾਂ? ਚਲੋ ਜਿਤਨੀ ਮੇਰੀ ਸੀਮਾ ਹੈ ਉਤਨਾ ਹੀ ਠੀਕ, ਆਪਣੇ ਆਪ ਨੂੰ ਜੋ ਹੈ ਰਾਜ਼ੀ ਕੀਤਾ। ਪਰ ਮੈਂ ਅਰਜ਼ ਕਰਾਂ, ਪਹਿਲੇ ਭਰੋਸਾ, ਪਹਿਲੇ ਦ੍ਰਿੜ ਵਿਸ਼ਵਾਸ ਫਿਰ ਦਿਖਾਈ ਦਿੰਦਾ ਹੈ। ਅਜੋਕੇ ਗਿਆਨ ਵਿਗਿਆਨ ਨੇ ਮਨੁੱਖ ਨੂੰ ਇਤਨਾ ਸਿਆਣਾ ਕਰ ਦਿੱਤਾ ਹੈ, ਉਹ ਕਹਿੰਦੇ ਨਹੀਂ, ਪਹਿਲੇ ਪ੍ਰਤੱਖ ਪ੍ਰਮਾਣ ਫਿਰ ਭਰੋਸਾ, ਪਹਿਲੇ ਦਿਖਾਈ ਦੇਵੇ ਫਿਰ ਭਰੋਸਾ। ਸਾਇੰਸ ਵੀ ਇਹੀ ਕਹਿੰਦੀ ਹੈ, ਜੋ ਦਿਖਾਈ ਨਹੀਂ ਦਿੱਤਾ ਉਹਨੂੰ ਉਹਦੇ ਤੇ ਕੀ ਭਰੋਸਾ ਕਰੀਏ। ਇਸ ਵਾਸਤੇ ਚੋਟੀ ਦੇ ਸਿਆਣੇ ਮਨੁੱਖ ਕਹਿਣ ਲੱਗ ਪਏ ਨੇ, ਪਰਮਾਤਮਾ, ਧਰਮ, ਕਰਮ ਕੀ ਹੈ, ਸਭ ਬਲਾਈਂਡ ਫੇਥ ਹੈ।
ਸਭ ਅੰਧ ਵਿਸ਼ਵਾਸ ਹੈ। ਔਰ ਵਾਕਈ ਉਹਨਾਂ ਨਾਲ ਸਹਿਮਤ ਹੋਣਾ ਚਾਹੀਦਾ। ਗੁਸਤਾਖੀ ਮਾਫ, ਪਤਾ ਨਹੀਂ ਆਪ ਕਿਸ ਰੂਪ ਵਿੱਚ ਲਓਗੇ। ਧਰਮ ਵਾਕਈ ਬਲਾਈਂਡ ਫੇਥ ਹੈ ਪਹਿਲੇ ਕਦਮ ਦੇ। ਜਿਸ ਪਰਮਾਤਮਾ ਨੂੰ ਵੇਖਿਆ ਨਹੀਂ, ਜਿਸ ਨੂੰ ਜਾਣਿਆ ਨਹੀਂ, ਜਿਸ ਨੂੰ ਸਮਝਿਆ ਨਹੀਂ, ਹੁਣ ਉਸ ਤੇ ਭਰੋਸਾ ਕਰੀਏ, ਹੈ ਤੇ ਬਲਾਈਂਡ ਫੇਥ। ਪਰ ਇਧਰ ਭਰੋਸਾ ਕੀਤਾ, ਇਧਰ ਅੱਖਾਂ ਖੁੱਲ ਜਾਂਦੀਆਂ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਉਸੇ ਵਕਤ ਇਧਰ ਭਰੋਸਾ ਬੱਝਿਆ, ਉਧਰੋਂ ਤੀਜੀ ਅੱਖ ਖੁੱਲ ਜਾਂਦੀ ਹੈ। ਉਹਨੂੰ ਅਨੁਭਵ ਦਾ ਨੇਤਰ ਕਹਿੰਦੇ ਨੇ, ਅਨੁਭਵ ਪ੍ਰਕਾਸ਼, ਤੀਸਰੀ ਅੱਖ, ਤੀਜਾ ਨੇਤਰ। ਸ਼ਿਵ ਜੀ ਨੂੰ ਤ੍ਰਿਨੈਨੰ ਕਰਕੇ ਵੀ ਕਹਿੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਜਿਹੜੀ ਕਥਾ ਲਿਖੀ ਹੈ ਚੌਵੀ ਅਵਤਾਰਾਂ ਦੀ, ਉਹਦੇ ਸ਼ਿਵ ਜੀ ਨੂੰ ਬਕਾਇਦਾ ਤ੍ਰਿਨੈਨੰ ਕਹਿੰਦੇ ਨੇ। ਬਰੀ ਪੁੱਤਰ ਕਾ ਤਾਹੇ ਕੋਪਿਓ ਤ੍ਰਿਨੈਨੰ। ਉਹ ਸ਼ਿਵ ਜੀ ਜਿਹਦੀ ਤੀਜੀ ਅੱਖ ਵੀ ਖੁੱਲ ਗਈ ਹੈ। ਦੋ ਅੱਖਾਂ ਨਾਲ ਤੇ ਦ્વੈਤ ਦਿਖਾਈ ਦਿੰਦੀ ਹੈ, ਸੰਸਾਰ ਦਿਖਾਈ ਦਿੰਦਾ। ਸੰਸਾਰ ਦੇ ਵਿੱਚ ਦ્વੈਤ ਹੈ, ਇੱਕ ਛੋਟਾ ਇੱਕ ਵੱਡਾ ਹੈ, ਇਸਤਰੀ ਹੈ ਪੁਰਸ਼ ਹੈ, ਸੁਪਨ ਹੈ ਕਰੂਪਤਾ ਹੈ, ਜਨਮ ਹੈ ਮਰਨ ਹੈ, ਜਵਾਨੀ ਹੈ ਬੁਢੇਪਾ ਹੈ। ਤੁਸੀਂ ਇੱਕ ਨੂੰ ਵੇਖੋ, ਦੂਜਾ ਪਿੱਛੇ ਖੜਾ ਹੈ, ਇੱਕ ਨਹੀਂ ਦਿਖਾਈ ਦੇ ਸਕਦਾ। ਇਹਨਾਂ ਦੋ ਅੱਖਾਂ ਨਾਲ ਇੱਕ ਨਹੀਂ ਦਿਖਾਈ ਦੇ ਸਕਦਾ। ਇੱਕ ਸਿਆਣਾ ਦਿਖਾਈ ਦੇ ਰਿਹਾ, ਪਿੱਛੇ ਮੂਰਖ ਵੀ ਹੈ। ਇੱਕ ਛੋਟਾ ਦਿਖਾਈ ਦੇ ਰਿਹਾ, ਪਿੱਛੇ ਵੱਡਾ ਵੀ ਹੈ। ਇੱਕ ਸੁੰਦਰ ਦਿਖਾਈ ਦੇ ਰਿਹਾ, ਪਿੱਛੇ ਕਰੂਪ ਵੀ ਖੜਾ ਹੈ। ਜਨਮ ਦਿਖਾਈ ਦੇ ਰਿਹਾ, ਪਿੱਛੇ ਮਰਨ ਵੀ ਹੈ। ਜਿਤਨਾ ਕੋਈ ਇਹਨਾਂ ਦੋ ਅੱਖਾਂ ਨੂੰ ਤੇਜ਼ ਕਰੇ ਤੇ ਬੜੀ ਸਿਆਣਪ ਨਾਲ ਦੇਖਣ ਦੀ ਕੋਸ਼ਿਸ਼ ਕਰੇਗਾ, ਉਹਨੂੰ ਇੱਕਦਮ ਦਿਖਾਈ ਦੇਵੇਗਾ ਨਿਰੇ ਫੁੱਲ ਨਹੀਂ, ਕੰਡੇ ਵੀ ਨੇ, ਨਿਰੇ ਹਾਸੇ ਨਹੀਂ, ਰੋਣੇ ਵੀ ਨੇ, ਨਿਰਾ ਜਨਮ ਨਹੀਂ, ਮਰਨ ਵੀ ਹੈ। ਦੋ, ਇਹਨਾਂ ਦੋ ਅੱਖਾਂ ਨਾਲ ਦੋ ਦਿਖਾਈ ਦੇਗਾ ਤੇ ਦੋ ਨੂੰ ਕਹਿੰਦੇ ਨੇ ਸੰਸਾਰ। ਉਹ ਤੀਜੀ ਅੱਖ ਜਦ ਖੁੱਲ ਜਾਂਦੀ ਹੈ, ਉਹ ਤੀਜਾ ਨੇਤਰ, ਔਰ ਜੈਸੇ ਖੁੱਲਦਾ ਇੱਕ ਦਿਖਾਈ ਦਿੰਦਾ, ਓੰਕਾਰ ਪਰਮਾਤਮਾ। ਉਹ ਤੀਸਰਾ ਨੇਤਰ ਹੈ। ਉਹ ਤੀਸਰਾ ਨੇਤਰ ਕਦੋਂ ਖੁੱਲਦਾ ਹੈ? ਜਦ ਪੂਰਾ ਵਿਸ਼ਵਾਸ ਬੱਝ ਜਾਏ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਉਸੇ ਛਿਨ। ਜਦ ਕਿ ਅੱਜ ਦੀ ਸਿਆਣਪ ਕਹਿੰਦੀ ਹੈ ਪਹਿਲੇ ਦਿਖਾਈ ਦੇਵੇ ਫਿਰ ਭਰੋਸਾ ਕਰੀਏ। ਧਰਮ ਕਹਿੰਦਾ ਨਹੀਂ ਹੈ, ਪਹਿਲੇ ਭਰੋਸਾ ਕਰ, ਫਿਰ ਉਸ ਦੀ ਹੋਂਦ ਤੇਰੇ ਸਾਹਮਣੇ ਪ੍ਰਗਟ ਹੋਵੇਗੀ, ਫਿਰ ਤੂੰ ਉਸ ਦਾ ਜੋ ਹੈ ਨੂਰ ਦੇਖ ਸਕੇਗਾ। ਇਹ ਸਦੀ ਨਾਸਤਿਕ ਕਿਉਂ ਹੋ ਗਈ? ਬਿਨਾਂ ਦੇਖੇ ਭਰੋਸਾ ਕਰਨਾ ਔਖਾ ਹੈ, ਬਿਨਾਂ ਜਾਣੇ ਭਰੋਸਾ ਕਰਨਾ ਔਖਾ ਹੈ। ਬੜੀ ਹਿੰਮਤ ਦੀ ਗੱਲ ਹੈ। ਇਹ ਰੋਜ਼-ਰੋਜ਼ ਦਾ ਸਤਸੰਗ ਇਸ ਵਾਸਤੇ ਹੈ ਕਿਧਰੇ ਭਰੋਸਾ ਬੱਝ ਜਾਏ, ਮਨ ਡੋਲੇ ਨਾ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਤੋ ਮੈਂ ਅਰਜ਼ ਕਰਿਆ ਸੀ ਅਸੀਂ ਤਿੰਨਾਂ ਦੇ ਜੋੜ ਹਾਂ, ਤਨ ਮਨ ਆਤਮਾ। ਤਨ ਦਿਖਾਈ ਦੇ ਰਿਹਾ ਹੈ, ਮਨ ਮਹਿਸੂਸ ਹੋ ਰਿਹਾ ਹੈ, ਆਤਮਾ ਨਾ ਮਹਿਸੂਸ ਹੁੰਦੀ ਹੈ, ਨਾ ਦਿਖਾਈ ਦਿੰਦੀ ਹੈ। ਤੋ ਤਨ ਤੇ ਸ਼ੱਕ ਨਹੀਂ ਹੈ, ਮਨ ਤੇ ਸ਼ੱਕ ਨਹੀਂ ਹੈ, ਸ਼ੱਕ ਆਤਮਾ ਤੇ ਹੈ। ਔਰ ਇਸ ਸ਼ੱਕ ਦੀ ਨਿਵਰਤੀ ਕਿਵੇਂ ਹੋਵੇ, ਉਸ ਦੀ ਹੋਂਦ ਦਾ ਪਤਾ ਕਿਵੇਂ ਚੱਲੇ, ਇਸ ਵਿਚਾਰ ਨੂੰ ਕੱਲ੍ਹ ਦਾਸ ਆਪ ਜੀ ਦੇ ਸਾਹਮਣੇ ਫਿਰ ਰੱਖਣ ਦੀ ਕੋਸ਼ਿਸ਼ ਕਰੇਗਾ। ਔਰ ਇੱਕ ਪੰਕਤੀ ਨੂੰ ਆਧਾਰ ਬਣਾ ਕੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਏ, ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾ ਹੈ। ਰੋਜ਼ ਖੋਜ ਕਰ, ਕਿਸ ਦੀ? ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਏ, ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾ ਹੈ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ।